ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਸਿੱਖ ਭਾਵਨਾ ਦਲ ਦੇ ਕੌਮੀ ਪ੍ਰਧਾਨ, ਆਲ ਇੰਡੀਆ ਔਰ ਵਰਲਡ ਕੌਮੀ ਪ੍ਰਧਾਨ ਭਾਈ ਬਲਦੇਵ ਸਿੰਘ ਵਡਾਲਾ ਜੀ, ਜਿਨ੍ਹਾਂ ਦੀ ਰਹਿਨੁਮਾਈ ਥੱਲੇ ਕੰਮ ਹੋ ਰਿਹਾ, ਹੱਕ ਔਰ ਸੱਚ। ਇੰਡੀਆ 'ਚ ਬੰਦਾ ਕੋਈ ਨਹੀਂ ਮਿਲੇਗਾ ਜੋ ਇਹਨਾਂ ਕੋਲ ਹੈ। ਜਿਹਨੇ ਵੀ ਆ ਕੇ ਜਵਾਬ ਲੈਣਾ, ਚਾਹੇ ਪ੍ਰਧਾਨ ਮੰਤਰੀ, ਚਾਹੇ ਰਾਸ਼ਟਰਪਤੀ, ਚਾਹੇ ਸੀਐਮ ਹੈ, ਜਾਂ ਚਲੇ ਗਏ ਜਾਂ ਆ ਗਏ ਜਿਹੜੇ, ਉਹ ਵੀ ਜਵਾਬ ਲੈ ਸਕਦੇ ਇਹਨਾਂ ਕੋਲ। ਕਿ ਅਸੀਂ ਸਭ ਤੋਂ ਪਹਿਲੇ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ ਲੋਕ ਸਭਾ ਦੀਆਂ, ਇਕੱਲੇ ਭੱਜੇ ਫਿਰਦੇ ਆ। ਹੁਣ ਮੇਰੇ ਕੋਲ ਜਾ ਕੇ ਨਾ ਜਾਣਾ ਫਤਿਹਗੜ੍ਹ ਸਾਹਿਬ, ਸੰਗਰੂਰ ਵੀ ਜਾਣਾ, ਇੰਨੀ ਮਿਹਨਤ ਕੌਣ ਕਰੇਗਾ? ਭਾਵੇਂ ਕੋਈ ਵੀ ਹੋਵੇ, ਨਹੀਂ ਕਰ ਸਕਦਾ। ਲੇਕਿਨ ਇਹ ਸਾਨੂੰ ਸਾਰਿਆਂ ਨੂੰ ਹੁਣ ਚਾਹੀਦਾ, ਇਹ ਜਿਹੜਾ ਮੌਕਾ ਹੈ, ਇਹ ਉਸ ਆਦਮੀ ਨੂੰ ਵੋਟਾਂ ਪਾਉਣ ਜਿਹੜੇ ਹੱਕ ਔਰ ਸੱਚ ਪਿੱਛੇ ਲੜਦੇ ਪਏ ਨੇ। ਉਹਨਾਂ ਨੂੰ ਪਾਉਣ ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਖਤਮ ਕੀਤੀ ਹੈ, ਜਥੇਦਾਰਾਂ ਨੂੰ ਨਹੀਂ ਬਖਸ਼ਿਆ, ਵਕੀਲਾਂ ਨੂੰ ਨਹੀਂ ਬਖਸ਼ਿਆ। ਇਹ ਕਿਉਂ ਹੁੰਦਾ? ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਜਿਹੜੇ ਆ, ਉਹ ਚੋਰੀ ਹੋਏ। ਜੇ ਕਿ ਸਾਡੇ ਗੁਰੂਆਂ ਨੂੰ ਨਹੀਂ ਬਖਸ਼ਿਆ ਹੈਗਾ ਤੇ ਸਾਨੂੰ ਤੁਹਾਨੂੰ ਕੌਣ ਬਖਸ਼ੇਗਾ? ਇਹ ਸਾਨੂੰ ਸਾਰਿਆਂ ਨੂੰ ਸੋਚਣਾ ਪਏਗਾ।
ਇਸ ਟਾਈਮ ਜਿਹੜੇ ਸਹੀ ਆਦਮੀ ਆ, ਸਹੀ ਇਨਸਾਨ ਹੈ, ਉਹਨਾਂ ਨੂੰ ਵੋਟ ਪਾਓ। ਦੂਸਰੇ ਨੂੰ ਵੋਟ ਪਾਉਣ ਦਾ ਹੱਕ ਨਹੀਂ ਸਾਡਾ, ਕਿਉਂਕਿ ਕੱਲ੍ਹ ਨੂੰ ਫੇਰ ਇਹਨਾਂ ਸਾਡੇ ਗਲੇ ਨੂੰ ਪੈਣਾ ਕਿ ਹੁਣ ਮੌਕਾ ਅਸੀਂ ਸੰਭਾਲਾਂਗੇ ਤਾਂ ਹੀ ਬਚਾਂਗੇ, ਤਾਂ ਨਹੀਂ ਬਚ ਸਕਦੇ ਅਸੀਂ। ਤੇ ਪੰਜਾਬ ਦੇ ਟੋਟੇ ਟੋਟੇ ਕਰਨੇ ਮੋਦੀ ਨੇ। ਇਹ ਨਾ ਕਹੋ ਵੀ ਮੋਦੀ ਬਹੁਤ ਵਧੀਆ। ਮੋਦੀ ਨੇ ਛੱਡਣਾ ਹੈ ਨਹੀਂ ਪੰਜਾਬ ਦਾ, ਨੌਜਵਾਨ ਪੀੜ੍ਹੀ ਵੀ ਨਹੀਂ ਛੱਡਣੀ। ਜਿਹੜੇ ਹੱਕ ਸੱਚ ਪਿੱਛੇ ਲੜਦੇ ਪਏ ਉਹਨਾਂ ਨੂੰ ਅੰਦਰ ਕਰਦੇ ਆ। ਸੱਚੇ ਆਦਮੀ ਨੂੰ ਬਾਹਰ ਨਹੀਂ ਰਹਿਣ ਦਿੰਦੇ, ਅੰਦਰ ਸੁੱਟਦੇ ਆ ਕਿ ਇਹ ਗੁੰਡਾਗਰਦੀ ਹੈ ਇਹਨਾਂ ਦੀ ਸਾਰਿਆਂ ਦੀ। ਤੇ ਗੁੰਡਾਗਰਦੀ ਨੂੰ ਆਪਾਂ ਦੂਰ ਕਰਨਾ, ਆਪਣੇ ਜਿਹੜੇ ਸਹੀ ਬੰਦੇ ਆ ਉਹਨਾਂ ਨੂੰ ਅੱਗੇ ਲਿਆਈਏ ਤੇ ਆਪਣੇ ਪੰਜਾਬ ਨੂੰ, ਆਪਣੇ ਇੰਡੀਆ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹੁਸ਼ਿਆਰਪੁਰ ਵਾਲੀ ਸੀਟ ਤੇ ਦੇਖ ਰਹੇ ਹਾਂ, ਸੰਗਤਾਂ ਨੂੰ ਮਿਲ ਰਹੇ ਹਾਂ, ਪਿੱਛੇ ਵੀ ਮਿਲ ਕੇ ਆਏ ਤੇ ਹੁਣ ਮੁਕੇਰੀਆਂ ਜਥੇਦਾਰ ਭਾਈ ਗੁਰਬਚਨ ਸਿੰਘ ਹੋਣਾਂ ਦੇ ਗ੍ਰਹਿ ਪਹੁੰਚੇ ਹਾਂ ਔਰ ਮੇਰੇ ਨਾਲ ਨੇ ਭਾਈ ਜੀਵਨ ਸਿੰਘ ਜੀ, ਤਾਮਿਲ ਐਡਵੋਕੇਟ ਨੇ ਪੇਸ਼ੇ ਵਜੋਂ। ਕਿਸਾਨੀ ਸੰਘਰਸ਼ ਵਿੱਚ ਇਹਨਾਂ ਨੇ ਵੱਡਾ ਯੋਗਦਾਨ ਪਾਇਆ, ਉੱਥੋਂ ਹੀ ਇਹਨਾਂ ਨੂੰ ਪੰਜਾਬੀਅਤ ਦੀ ਸਮਝ ਆਈ। ਇਹਨਾਂ ਨੇ ਆਪਣਾ ਸਿੱਖੀ ਸਰੂਪ ਵੀ ਧਾਰਨ ਕੀਤਾ, ਇਮੋਸ਼ਨਲ ਹੋ ਕੇ ਨਹੀਂ, ਜਜ਼ਬਾਤੀ ਹੋ ਕੇ ਨਹੀਂ, ਐਜ ਏ ਸਾਰਾ ਕੁਝ ਸਮਝਣ ਤੋਂ ਬਾਅਦ ਕਿ ਬੇਗਮਪੁਰਾ ਉਹ ਕਿਹੜੀ ਚੀਜ਼ ਸੀ ਸਰਬੱਤ ਦੇ ਭਲੇ ਵਾਲੀ, ਉਸ ਨੂੰ ਲੈ ਕੇ ਇਹ ਲੋਕ ਸਭਾ ਚੋਣਾਂ 2024 ਲਈ ਹੁਸ਼ਿਆਰਪੁਰ ਦੀ ਸੀਟ ਤੋਂ ਖੜ੍ਹੇ। ਅਸੀਂ ਇੱਥੇ ਅਜੇ ਬੰਦਾ ਖੜ੍ਹਾ ਕਰਨਾ ਸੀਗਾ, ਸਾਡੇ ਇਹ ਸਾਹਮਣੇ ਸੰਪਰਕ 'ਚ ਆਏ ਤੇ ਅਸੀਂ ਆਖਿਆ ਕਿਉਂ ਨਾ ਹੋਵੇ ਵੀ ਜਿਹੜਾ ਤਾਮਿਲ ਤੋਂ ਚੱਲ ਕੇ ਸਾਡੇ ਕੋਲੇ ਆਇਆ, ਸਾਡੇ ਕੋਲੇ ਆ ਕੇ ਉਹ ਪੰਜਾਬ ਲਈ, ਪੰਥ ਲਈ, ਦੇਸ਼ ਲਈ ਸਹਿਯੋਗ ਮੰਗਦਾ ਹੈ ਤੇ ਸਾਰਿਆਂ ਦੀ ਸਲਾਹ ਨਾਲ ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ, ਅਪੀਲ ਕਰਦੇ ਹਾਂ ਹੁਸ਼ਿਆਰਪੁਰ ਦੇ ਆਜ਼ਾਦ ਬਿਰਤੀ ਦੇ ਵੋਟਰਾਂ ਨੂੰ, ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਹੈ ਉਹ ਗੰਨਾ ਕਿਸਾਨ ਹੈ। ਗੰਨਾ ਕਿਸਾਨ ਚੋਣ ਨਿਸ਼ਾਨ ਤੇ 1 ਜੂਨ ਨੂੰ ਉਹਦਾ ਬਟਨ ਦਬਾ ਕੇ, ਮੋਹਰਾਂ ਲਾ ਕੇ ਇਹਨਾਂ ਨੂੰ ਜਿਤਾਓ ਤਾਂ ਕਿ ਪੰਜਾਬ ਦੇ ਵਿੱਚ ਇੱਕ ਚੰਗਾ ਮਾਹੌਲ ਸਿਰਜਿਆ ਜਾ ਸਕੇ। ਪੰਜਾਬ, ਪੰਜਾਬੀ, ਪੰਜਾਬੀਅਤ ਲਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਅਸੀਂ ਇੱਕ ਨਾਅਰਾ ਦਿੱਤਾ ਸੀ, ਆਓ ਸਿਰਜੀਏ ਨਵਾਂ ਪੰਜਾਬ। ਉਸੇ ਦੇ ਤਹਿਤ ਅਸੀਂ ਵੱਖ-ਵੱਖ ਥਾਵਾਂ ਤੇ ਉਮੀਦਵਾਰ ਵੀ ਖੜ੍ਹੇ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਉਮੀਦਵਾਰਾਂ ਦੇ ਸਾਡੇ ਇਹਨਾਂ ਨੇ ਕਾਗਜ਼ ਰੱਦ ਕਰਵਾਏ, ਅਨੰਦਪੁਰ ਸਾਹਿਬ ਵਾਲੀ ਸੀਟ ਤੇ ਪਟਿਆਲੇ ਵਾਲੀ। ਬਾਕੀ ਬਚੇ ਜਿਹੜੇ ਸੀਗੇ, ਉਹਨਾਂ ਦੇ ਵਿੱਚ ਅਸੀਂ ਕੁਝ ਥਾਵਾਂ ਤੇ ਸਮਰਥਨ ਦਿੱਤਾ ਹੈ, ਜਿਵੇਂ ਗੁਰਦਾਸਪੁਰ ਹੋ ਗਿਆ ਜਾਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਫਿਰੋਜ਼ਪੁਰ ਤੋਂ ਹੋ ਗਏ।
ਉੱਥੋਂ ਸੰਗਰੂਰ ਤੋਂ ਡੀਐਸਪੀ ਸੇਖੋਂ ਹੋ ਗਏ। ਇਸੇ ਤਰ੍ਹਾਂ ਹੀ ਕਿਤੇ ਸਮਰਥਨ ਦੇ ਰਹੇ ਹਾਂ ਤੇ ਕਿਤੇ ਸਾਡੇ ਆਪਣੇ ਨਾਲ ਤੁਰਨ ਵਾਲੇ ਸਿੰਘ ਨੇ, ਅੰਮ੍ਰਿਤਸਰ ਸਾਹਿਬ ਤੋਂ ਭਾਈ ਅਮਨਪ੍ਰੀਤ ਸਿੰਘ, ਫਰੀਦਕੋਟ ਤੋਂ ਭਾਈ ਬਹਾਦਰ ਸਿੰਘ ਕੈਪਟਨ ਸਾਹਿਬ, ਇਸੇ ਤਰ੍ਹਾਂ ਲੁਧਿਆਣੇ ਤੋਂ ਬੀਬੀ ਹਰਵਿੰਦਰ ਕੌਰ, ਫਤਿਹਗੜ੍ਹ ਸਾਹਿਬ ਤੋਂ ਭਾਈ ਪਰਮਜੀਤ ਸਿੰਘ ਟੂਸਾ। ਇਹ ਵੱਖ-ਵੱਖ ਥਾਵਾਂ ਤੋਂ ਅਸੀਂ ਇਹ ਫਾਈਟ ਕਰ ਰਹੇ ਹਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਵਾਇਆ ਜਾਏ ਤੇ ਪੰਜਾਬ ਨੂੰ ਬਚਾਇਆ ਵੀ ਜਾਏ। ਅਗਰ 1 ਜੂਨ ਤੋਂ ਪੰਜਾਬ ਮਾੜਾ ਜਿਹਾ ਵੀ ਅਵੇਸਲਾ ਹੋਇਆ ਤੇ ਆਉਣ ਵਾਲੀਆਂ ਚੋਣਾਂ ਤੱਕ ਹੋ ਸਕਦਾ ਹੈ ਤੁਹਾਨੂੰ ਪੰਜਾਬ ਦੁਨੀਆ ਦੇ ਨਕਸ਼ੇ ਤੋਂ ਨਾ ਮਿਲੇ, ਜੋ ਅੰਦਰ ਦੀਆਂ ਵਿਉਂਤਬੰਦੀਆਂ ਪੰਜਾਬ ਪ੍ਰਤੀ ਕੋਝੀਆਂ ਚਾਲਾਂ ਨੇ। ਤੇ 700 ਮਰੇ ਹੋਏ ਕਿਸਾਨਾਂ ਦਾ ਇਨਸਾਫ ਵੀ 1 ਜੂਨ ਨੂੰ ਲੈ ਸਕਦੇ ਹੋ। ਤੇ ਅੱਜ ਵੀ ਮੋਦੀ ਨੇ ਆਉਣਾ ਹੋਵੇ, ਕਿਸਾਨ ਅੰਦਰ ਬੰਦ ਕਰ ਦਿਓ, ਕਿਸਾਨ ਆਗੂ ਅੰਦਰ ਦਿੱਤੇ ਹੋਏ ਨੇ। ਨਾ ਤੁਸੀਂ ਸਰਕਾਰ ਬਣ ਕੇ ਗੱਲ ਸੁਣਦੇ ਹੋ ਤੇ ਨਾ ਤੁਸੀਂ ਬਿਨਾਂ ਸਰਕਾਰ ਤੋਂ ਸੁਣਦੇ ਹੋ। ਕੁੱਟਣਾ ਵੀ ਹੈ, ਰੋਣ ਵੀ ਨਹੀਂ ਦੇਣਾ। ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਹੈ, ਜਿਹੜੇ ਕਹਿੰਦੇ ਸੀਗੇ ਸੈਂਟਰ ਦੇ ਕਹਿਣ ਤੇ 25,000 ਮੁੰਡਾ ਮਾਰ ਛੱਡਿਆ, ਲਵਾਰਸ ਕਹਿ ਕੇ ਸਾੜਿਆ ਗਿਆ। 2.5 ਲੱਖ ਦੇ ਕਰੀਬ ਨੌਜਵਾਨ ਪੁਲਿਸ ਨੇ ਹੜੱਪ ਲਏ, ਮਾਰ ਦਿੱਤੇ, ਖਪਾ ਦਿੱਤੇ। ਅੱਜ ਉਸ ਪੁਲਿਸ ਪ੍ਰਸ਼ਾਸਨ ਨੂੰ ਵੀ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਸੀਗਾ ਕਿ ਉਹ ਮੋਦੀ ਗੁਜਰਾਤ ਦੀ ਪੁਲਿਸ ਲਿਆ ਕੇ ਰੈਲੀ ਕਰਦਾ ਇੱਥੇ ਆ ਕੇ। ਫਿਰ ਉਹ ਕਹਿੰਦਾ ਜੀ ਮੇਰਾ ਖੂਨ ਦਾ ਰਿਸ਼ਤਾ ਹੈ ਪੰਜਾਬ ਦੇ ਨਾਲ। ਖੂਨ ਤਾਂ ਤੂੰ ਪੰਜਾਬ ਦਾ ਪੀ ਲਿਆ, ਰਹਿੰਦਾ ਖੂੰਹਦਾ ਹੁਣ ਤੁਸੀਂ ਪੀਣ ਦੀ ਤਿਆਰੀ 'ਚ ਹੋ। ਇਹ ਹੁਣ ਪੰਜਾਬ ਨੇ ਸੋਚਣਾ ਭਈ ਵੀ ਅਸੀਂ ਇਸ ਪੰਜਾਬ ਨੂੰ ਜਿਉਂਦਾ ਕਿਉਂ ਰੱਖਣਾ ਹੈ, ਕਿਉਂਕਿ ਪੰਜਾਬ ਜਿਉਂਦਾ ਹੈ, ਦੇਸ਼ ਜਿਉਂਦਾ ਹੈ। ਪੰਜਾਬ ਜਿਉਂਦਾ ਹੈ, ਇਹ ਨਾਅਰਾ ਜਿਉਂਦਾ ਹੈ। ਮਾਨਸ ਕੀ ਜਾਤ ਸਭੈ ਕੇ ਪਹਿਚਾਨਬੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। 328 ਪਾਵਨ ਸਰੂਪਾਂ ਲਈ ਵੀ ਬੇਨਤੀ ਕਰਾਂਗਾ, ਜਿਹੜੇ ਬਾਦਲ ਕੋੜਮੇ ਨੇ ਚੋਰੀ ਵੇਚੇ ਆ, ਖਾਸ ਕਰਕੇ ਬੀਬੀ ਸਿਮਰਤ ਕੌਰ ਜਿਹੜੀ ਬਠਿੰਡੇ ਤੋਂ ਖੜ੍ਹੀ ਆ, ਇਹਨਾਂ ਦੇ ਖਿਆਲਾਤ ਨੇ ਕਿ ਅਸੀਂ ਇੱਕ ਸੀਟ ਜ਼ਰੂਰ ਜਿੱਤਾਂਗੇ। ਪਰ ਮੈਂ ਬੇਨਤੀ ਕਰਦਾ ਹਾਂ ਉੱਥੇ ਖਾਸ ਕਰਕੇ ਕਿ ਬਠਿੰਡੇ ਵਾਲਿਓ, ਤੁਸੀਂ ਵੀ ਆਪਣੀ ਜ਼ਮੀਰ ਨੂੰ ਜਿਉਂਦਾ ਰੱਖਿਓ, 1 ਜੂਨ ਦਾ ਧਿਆਨ ਰੱਖਿਓ, ਇਨਸਾਫ ਲਿਓ ਬੇਅਦਬੀ ਕਾਂਡ ਦਾ, 328 ਪਾਵਨ ਸਰੂਪਾਂ ਦਾ, ਜਿਹੜਾ ਮਰਜ਼ੀ ਜਿਤਾ ਦਿਓ, ਪਰ ਇਹ ਬੀਬੀ ਨਹੀਂ ਜਿੱਤਣੀ ਚਾਹੀਦੀ, ਇਹ ਧਿਆਨ ਰੱਖਿਓ। ਔਰ ਇੱਕ ਗੱਲ ਹੋਰ, 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਮੋਦੀ ਸਰਕਾਰ ਨੇ ਇਹ ਇਲੈਕਸ਼ਨ ਕਿਉਂ ਕਰਾਏ? ਕਿਉਂਕਿ ਉਹ ਦੁਨੀਆ ਨੂੰ ਦੱਸਣਾ ਚਾਹੁੰਦਾ ਹੈ ਮੇਰੇ ਰਾਜ ਵਿੱਚ ਸਿੱਖ ਬਹੁਤ ਖੁਸ਼ਹਾਲ ਨੇ। 4 ਤਰੀਕ ਨੂੰ ਇਹ ਘੱਲੂਘਾਰਾ ਦਿਵਸ ਭੁੱਲ ਕੇ ਇੱਥੇ ਢੋਲ ਵੱਜਣਗੇ, ਭੰਗੜੇ ਪਾਉਣਗੇ ਤੇ ਗੋਦੀ ਮੀਡੀਆ ਵਿਖਾਏਗਾ ਸਿੱਖਾਂ ਦੀ ਖੁਸ਼ਹਾਲੀ, ਜਦ ਕਿ ਉਹ ਦਿਨ ਉਹ ਨੇ ਨਾ ਬਖਸ਼ਣ ਯੋਗ ਨਾ ਭੁੱਲਣ ਯੋਗ। ਔਰ ਮੋਦੀ ਨੂੰ ਚਾਹੀਦਾ ਸੀਗਾ, ਜੇ ਵਾਕਈ ਹਿਤੈਸ਼ੀ ਸੀ ਸਿੱਖਾਂ ਦਾ, 10 ਸਾਲ ਸਰਕਾਰ ਚਲਾ ਗਿਆ ਹੈ, 10 ਸਾਲਾਂ ਦੇ ਵਿੱਚ ਇੱਕ ਵੀ ਕੋਈ ਕਮਿਸ਼ਨ ਵੱਖਰਾ ਸਥਾਪਿਤ ਨਹੀਂ ਕਰ ਸਕਿਆ, ਜਿਹੜਾ 1947 ਜਾਂ 1978 ਤੋਂ ਲੈ ਕੇ ਪੰਜਾਬ ਦੇ ਨੌਜਵਾਨ ਬੇਕਸੂਰ ਝੂਠੇ ਮੁਕੱਦਮੇ ਤੇ ਮੁਕਾਬਲੇ ਬਣਾ ਕੇ ਜਿਹੜੇ ਮਾਰੇ ਗਏ ਸੀ, ਉਹਨਾਂ ਦਾ ਕੋਈ ਖੁਲਾਸਾ ਕੀਤਾ ਜਾਂਦਾ। ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਇਸ ਲਈ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ 1 ਜੂਨ ਤੇ ਬਹੁਤ ਤਵੱਜੋ ਮੰਗਦੀਆਂ ਨੇ। ਤੇ ਅੱਜ ਅਸੀਂ ਮੁਕੇਰੀਆਂ ਆਏ ਹੋਏ ਆ ਭਾਈ ਗੁਰਵਤਨ ਸਿੰਘ ਹੋਣਾਂ ਕੋਲੇ, ਜਿੰਨੇ ਸਾਡੇ ਵੀਰ ਕਿਸਾਨ ਆਗੂ ਹੋਰ ਇੱਥੇ ਪਹੁੰਚੇ ਨੇ, ਸਮੁੱਚੇ ਤੌਰ ਤੇ ਸਾਰਿਆਂ ਨੂੰ ਜੀ ਆਇਆਂ ਆਖਦਾ ਹੈ। ਤੇ ਭਾਈ ਜੀਵਨ ਸਿੰਘ ਹੋਣਾਂ ਦਾ ਖਿਆਲ ਰੱਖਿਓ, ਇਹਨਾਂ ਨੇ ਆ ਕੇ ਅੱਜ ਸਿੱਖਾਂ ਤੋਂ ਸਹਿਯੋਗ ਮੰਗਿਆ ਹੈ। ਇਹ ਜਾ ਕੇ ਨਾ ਕਹਿਣ ਵੀ ਸਿੱਖਾਂ ਨੇ ਸਹਿਯੋਗ ਨਹੀਂ ਕੀਤਾ, ਇਹ ਕਹਿਣ ਮੈਂ ਗਿਆ ਸਾਂ, ਜਿਵੇਂ ਕਿਸਾਨੀ ਮੋਰਚੇ 'ਚ ਮੈਨੂੰ ਗਲ ਨਾਲ ਲਾਇਆ ਸੀ, ਇੱਥੇ ਵੀ ਮੈਨੂੰ ਗਲ ਨਾਲ ਲਾ ਕੇ ਉਹਨਾਂ ਨੇ ਪਿਆਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, Waheguru ji Ki Fateh, Fateh. I'm very much happy to stand in front of you. So I'm contesting election in Hoshiarpur parliamentary constituency. Parliament language is English. So it's related to the international and the national. So that's what language is not a barrier. Because you see, Rahul Gandhi is contesting election at Kerala. The Kerala language is Malayalam. But he doesn't know a single Malayalam word. So purely it's related to the national oriented. So that's what I'm requesting the Hoshiarpur constituency. Cast your vote for Ganna Kisan. I'm contesting the Ganna Kisan, the symbol of Ganna Kisan, because if you cast your vote, lot of problem, not only the Punjab problem. I'm targeting the Panch Pyara geographical area. I am a descendant of Bhai Sahib Singh, who came from the long way from Madras Presidency to Anandpur Sahib in 1699. I am a descendant of Sahib Singh, Bhai Sahib Singh. So I am right to ask the vote from our Hoshiarpur constituency voters that you cast your vote for Ganna Kisan. Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।